ਨਮਸਕਾਰ ਜੀ, welcome Samana Today news. Samana ਵਿੱਚ ਕੌਮੀ ਲੋਕ ਅਦਾਲਤ ਵਿੱਚ ਕੀਤੇ ਕੇਸਾਂ ਦੇ ਨਿਪਟਾਰੇ। ਜਸਟਿਸ ਕੋਰਟ ਸਮਾਣਾ ਜ਼ਿਲ੍ਹਾ ਕਾਨੂੰਨ ਸੇਵਾ ਅਥਾਰਟੀ ਵੱਲੋਂ ਕੌਮੀ ਲੋਕ ਅਦਾਲਤ ਦੀ ਆਯੋਜਨਾ ਕੀਤੀ ਗਈ, ਜਿਸ ਵਿੱਚ ਤਿੰਨ ਜੱਜ ਲਗਾਏ ਗਏ। ਜਿਸ ਦੌਰਾਨ ਲੋਕ ਅਦਾਲਤ ਮੈਂਬਰ ਪਵਨ ਕੁਮਾਰ ਸ਼ਾਸਤਰੀ ਨੇ ਦੱਸਿਆ ਕਿ ਦੇਸ਼ ਭਰ ਵਿੱਚ ਕੌਮੀ ਲੋਕ ਅਦਾਲਤ ਦੀ ਯੋਜਨਾ ਕੀਤੀ ਜਾਂਦੀ ਹੈ। ਜੇਕਰ ਕਿਸੇ ਧਿਰ ਦੇ ਆਪਣਾ ਕੇਸ ਲੋਕ ਅਦਾਲਤ ਵਿੱਚ ਲਗਾਉਣਾ ਹੈ ਤਾਂ ਉਹ ਸੰਬੰਧੀ ਅਦਾਲਤ ਨੂੰ ਦਰਖਾਸਤ ਦੇ ਸਕਦਾ ਹੈ। ਲੋਕ ਅਦਾਲਤ ਦੇ ਫੈਸਲੇ ਨਾਲ ਦੋਵੇਂ ਧਿਰਾਂ ਦੀ ਜਿੱਤ ਹੁੰਦੀ ਹੈ। ਇਸ ਦੇ ਫੈਸਲੇ ਨਾਲ ਸਮੇਂ ਅਤੇ ਪੈਸੇ ਦੀ ਬਚਤ ਹੁੰਦੀ ਹੈ ਅਤੇ ਲੋਕ ਅਦਾਲਤ ਦੇ ਫੈਸਲੇ ਖਿਲਾਫ ਕੋਈ ਵੀ ਅਪੀਲ ਨਹੀਂ ਹੁੰਦੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਝਗੜਿਆਂ ਦਾ ਨਿਪਟਾਰਾ ਲੋਕ ਅਦਾਲਤ ਵਿੱਚ ਕਰਵਾਉਣ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਦੋਵੇਂ ਜਣੇ ਮੈਨੂੰ ਬੁਲਾ ਕੇ ਲੈ ਗਏ ਸਨ ਤੇ ਮੈਂ ਤੇ ਇਹ ਸਮਝਿਆ ਵੀ ਇਹ ਵਕੀਲ ਸਾਹਿਬ ਇਹਦੀ ਨੂੰ ਪੈਂਟ ਪੁੰਟ ਜੀ ਪਾਈ ਸੀ, ਵਕੀਲ ਸਾਹਿਬ ਵਰਗੀ ਲੱਗਦੀ ਸੀ ਤੇ ਮੈਂ ਚਲੀ ਗਈ। ਇਹਨਾਂ ਨੇ ਮੈਨੂੰ ਕੱਪ ਕੱਪ ਚਾਹ ਪਿਆਈ, ਮੈਨੂੰ ਆਂਹਦੇ ਨੇ 20,000 ਲੈ ਲੈ। ਮੈਂ ਕਿਹਾ ਨਾ ਜੀ, 20,000 ਰੁਪਈਆ ਮੈਂ ਕਿੱਥੇ ਲੈਣਾ? ਨਿੱਕੇ ਨਿੱਕੇ ਉਹਦੇ ਬੱਚੇ ਨੇ, ਉਹਨਾਂ ਦਾ ਕੋਈ ਗੁਜ਼ਾਰ ਨਹੀਂ ਹੈਗਾ, ਕੁਛ ਨਹੀਂ ਹੈਗਾ। ਇੰਨੇ ਸਾਲ ਹੋ ਗਏ ਨੇ ਮੇਰੀ ਬੇਟੀ ਨੂੰ ਧੱਕੇ ਖਾਂਦੀ ਨੂੰ, ਪੈਸੇ ਖਾਂਦੀ ਨੂੰ।
ਦੇਖੋ ਜੱਜ ਸਾਹਿਬ, ਮੈਨੂੰ ਦੋ ਦੋ ਮੇਰੇ ਪੋਤੇ ਹੈਗੇ, ਪਤੋ ਬਹੂ ਹੈਗੀ, ਮੁੰਡਾ ਹੈ ਨਹੀਂ, इनके सिर्फ बच्चे पालेंगे सर उनके। देखो साहब, मैं तो पैसे लिए नहीं तो किराया आप बैठे, मुझे पैसे क्या देंगे? किराया के चेक कोई और ले गया, चेक ये दे दिया, इधर लगा दिया। ये आप किराया बैठे, मुझे पैसे क्या देंगे साहब?
ਸਰ, ਕੋਈ ਪਾਰਟੀ ਆ ਜਾਂਦੀ ਹੈ।
ਇੱਥੇ ਪਿੱਛੇ ਗਏ ਆਉਣਾ ਬਾਹਰ ਪੁਲਿਸ ਵਾਲਾ।
ਕੀ ਕਿਹਾ ਜੱਜ ਕੋਰਟ ਸਾਹਿਬ?
ਇਹ ਸਰ ਜੀ, ਮੇਰੀ ਬੇਟੀ, ਮੇਰੇ ਜਵਾਈ ਨੇ 70,000 ਰੁਪਈਆ ਦਿੱਤਾ ਸੀ। ਇਹਨਾਂ ਨੇ ਖਾਲੀ ਚੈੱਕ ਦਿੱਤਾ ਹੈ ਉੱਤੇ ਸਾਈਨ ਕਰਕੇ, ਤੇ ਉਹ ਫਿਰ ਜੱਜ ਸਾਹਿਬ ਦੇ ਉਹਨੇ ਮੇਰਾ ਜਵਾਈ ਪੂਰਾ ਹੋ ਗਿਆ, ਦੀ ਡੈਥ ਹੋ ਗਈ। ਮੇਰੀ ਬੇਟੀ ਨੇ ਫਿਰ ਕੇਸ ਕਰ ਦਿੱਤਾ ਤੇ ਹੁਣ ਮੇਰੀ ਬੇਟੀ ਦੀ ਵੀ ਡੈਥ ਹੋ ਗਈ ਹੈ ਤੇ ਉਹਦਾ ਕੇਸ ਆਪਣੀ ਬੇਟੀ ਦਾ ਮੈਂ ਸਰਟੀਫਿਕੇਟ ਬਣਵਾ ਕੇ ਤੇ ਮੈਂ ਲੈਣ ਆਈ ਹਾਂ। ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੇਖੋ, 8-7 ਸਾਲ ਤੇ ਮੇਰੀ ਬੇਟੀ ਧੱਕੇ ਖਾਂਦੀ ਰਹੀ ਏ, ਖਰਚਾ ਲਾਉਂਦੀ ਰਹੀ ਏ, ਵਕੀਲ ਸਾਹਿਬ ਨੂੰ ਵੀ ਦੇਣੇ ਨੇ, ਵੀ ਤੁਸੀਂ ਮੈਨੂੰ 20,000 ਰੁਪਈਆ ਮੈਂ ਕਿਵੇਂ ਲੈ ਲਵਾਂ? 70,000 ਦਾ ਵੀ ਤੁਸੀਂ ਦੱਸੋ ਜੀ, ਮੈਂ ਨਹੀਂ ਲੈ ਸਕਦੀ। ਆ ਛੋਟੇ ਛੋਟੇ ਦੋ ਬੱਚੇ ਨੇ, ਇਹ ਵੀ ਮੇਰੇ ਚੁੱਲ੍ਹੇ ਦੇ ਉੱਤੇ ਨੇ, ਇਹਨਾਂ ਦਾ ਨਾ ਮਾਂ ਨਾ ਬਾਪ।
ਤੇ ਅੰਦਰ ਕੀ ਕਿਹਾ ਜੱਜ ਸਾਹਿਬ ਨੇ?
ਜੱਜ ਸਾਹਿਬ ਨੇ ਕਿਹਾ ਵੀ 50,000 ਰੁਪਈਏ ਤੋਂ ਘੱਟ ਨਹੀਂ ਹੋ ਸਕਦਾ, ਵੀ ਜੇ ਤੁਸੀਂ 70,000 ਲਿਆ ਵੀ ਤੁਸੀਂ 50,000 ਦਿਓ। ਜੱਜ ਸਾਹਿਬ ਨੇ 50,000 ਕਿਹਾ ਸਰ।
ਤੇ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਜੀ ਜੋ ਜੱਜ ਸਾਹਿਬ ਕਰੇਗਾ।
ਠੀਕ ਹੈ। ਬਈ ਤੁਹਾਡਾ ਵੀ ਕੇਸ ਹੈ ਜੀ ਇੱਥੇ ਜੀ?
ਹਾਂਜੀ, ਮੇਰਾ ਵੀ ਕੇਸ ਹੈ।
ਕੀ ਕੇਸ 'ਚ ਲੈ ਕੇ ਆਏ ਹੋ ਜੀ?
ਹਾਂਜੀ।
ਕਿਸ ਕੇਸ 'ਚ ਆਏ ਹੋ ਜੀ?
ਜੀ, ਮੈਂ ਆਟੋ ਲੋਨ ਕਰਾਇਆ ਸੀ।
ਕਿਹੜੇ ਬੈਂਕ ਤੋਂ ਜੀ?
ਸਟੇਟ ਬੈਂਕ ਤੋਂ।
ਅੱਛਾ ਜੀ।
ਮੇਰਾ 18 ਚ ਐਕਸੀਡੈਂਟ ਹੋ ਗਿਆ, ਉਸ ਕਾਰਨ ਮੈਂ ਭਰ ਨਹੀਂ ਪਾ ਰਿਹਾ ਕਿਸ਼ਤਾਂ। ਮੇਰੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਅੱਛਾ ਜੀ।
ਹਾਂ, ਇਹ ਦਿੱਕਤ ਆ ਗਈ ਸਭ ਤੋਂ ਵੱਡੀ।
ਤੇ ਹੁਣ ਜੋ ਇੱਥੇ ਪਹੁੰਚੇ ਹੋ, ਕੀ ਗੁਜ਼ਾਰਿਸ਼ ਕਰਨ ਆਏ ਹੋ?
ਹੁਣ ਬੇਨਤੀ ਕਰਨ ਆਇਆ ਵੀ ਜੀ ਮੈਨੂੰ ਜੇ ਮਾਫੀ ਦਿੱਤੀ ਜਾਵੇ ਤਾਂ ਬਹੁਤ ਧੰਨਵਾਦੀ ਹੋਵਾਂਗਾ।
ਠੀਕ ਹੈ। ਸਰ, ਅੱਜ ਜੋ ਲੋਕ ਅਦਾਲਤ ਲੱਗੀ ਹੈ, ਇਸ ਵਿੱਚ ਆਪ ਜੀ ਦੇ ਕਿੰਨੇ ਕੇਸ ਲਗਾਏ ਗਏ ਹੈ?
ਸਾਡੇ ਕੋਲ करीब 100 के नियर अबाउट केसेस है, जितने भी स्टेट बैंक की ब्रांचेस है, और होपफुली हम है कि अच्छा रिजल्ट आएगा हमारा। नियर अबाउट अप्रोक्स है कि सारे ब्रांचेस का मिलके 1 CR के ऊपर हमारा रिकवरी रहेगा।
कितनी रिकवरी सर आपकी?
सर जी हाँ।
रिकवरी कितने की कर रहे हो?
उम्मीद है 1 करोड़ से ऊपर रहेगा हमारा, 1 से 1.5 करोड़ के बीच में रहेगा।
अभी तक कोई केस मतलब आया?
हाँ, अभी अभी 10-12 लोग आए हुए हैं, बट अभी जैसे जैसे हर ब्रांच भी कुछ कुछ आ रहे हैं, फिर हम जज साहब से एक बार मिल के आ चुके हैं, तो उसके बाद जैसे जैसे बंदे आके हम उस हिसाब से करके आप आएंगे।
जिनके केस मतलब पेंडिंग है, आप उनसे क्या गुजारिश करना चाहते हैं?
गुजारिश तो यही है, देखो, बैंक के भी OTS scheme आई हुई है, उसका जितना ज़्यादा ज़्यादा फायदा उठाइए। 31 मार्च तक वो स्कीम लागू है। जितना उसमें बैंक NPA के हिसाब से, जितना पुराना, उसके हिसाब से उसमें डिस्काउंट दिया गया है और अच्छा खासा डिस्काउंट है। इंटरेस्ट पूरा माफ है और प्रिंसिपल में भी बैंक छूट दे रहा है। तो लोगों से अब यही आग्रह है कि इसका ज़्यादा से ज़्यादा फायदा उठाए।
ਅਦਾਲਤ ਅੱਜ ਲਾਈ ਗਈ ਹੈ ਸਮਾਣਾ ਅਦਾਲਤ 'ਚ, ਕਿਹੜੇ ਕਿਹੜੇ ਫੈਸਲੇ ਲੋਕ ਅਦਾਲਤ 'ਚ ਕੀਤੇ ਗਏ ਹਨ?
ਅੱਜ ਸਮਾਣਾ ਸਿਵਲ ਅਦਾਲਤ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਦਾ ਗਠਨ ਕੀਤਾ ਗਿਆ, ਜਿਸ ਦੇ ਤਹਿਤ ਤਿੰਨ ਜੱਜਸ ਦੇ ਤਿੰਨ ਬੈਂਚ ਬਣਾਏ ਗਏ। ਇੱਕ ਬੈਂਚ 'ਤੇ ਜੱਜ ਏਕਤਾ ਸੈਡਾ ਦੇ ਬੈਂਚ 'ਤੇ ਮੈਨੂੰ ਵੀ ਬਤੌਰ ਲੋਕ ਅਦਾਲਤ ਮੈਂਬਰ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਅਤੇ ਇਸ ਨੈਸ਼ਨਲ ਲੋਕ ਅਦਾਲਤ ਦੇ ਤਹਿਤ ਜਿੰਨੇ ਵੀ ਸਾਡੇ ਆਪਸੀ ਝਗੜੇ ਨੇ, ਕੋਈ ਕਰਜ਼ਾ ਹੈ, ਕੋਈ ਬੈਂਕ ਲੋਨ ਹੈ, ਕੋਈ ਹਾਊਸ ਲੋਨ ਹੈ ਅਤੇ ਜਾਂ ਕੋਈ ਹੋਰ ਫਾਈਨਾਂਸ ਦੇ ਮਸਲੇ ਨੇ, ਅਤੇ ਉਹ ਜਿਹੜੇ ਮਸਲੇ ਨੇ ਉਹਨਾਂ ਨੂੰ ਲੋਕ ਅਦਾਲਤ ਦੇ ਵਿੱਚ ਰੱਖਿਆ ਜਾਂਦਾ ਤਾਂ ਕਿ ਜੱਜ ਸਾਹਿਬਾਨ ਔਰ ਉਹਨਾਂ ਦੇ ਨਾਲ ਜਿਹੜੇ ਸਮਾਜ ਸੇਵਕ ਬਤੌਰ ਲੋਕ ਅਦਾਲਤ ਮੈਂਬਰ ਬੈਠਦੇ ਨੇ, ਉਹ ਕਾਉਂਸਲਿੰਗ ਕਰਦੇ ਨੇ, ਦੋਨੋਂ ਗੁੱਟਾਂ ਨੂੰ, ਦੋਨੋਂ ਪਾਰਟੀਆਂ ਨੂੰ ਸਮਝਾਉਂਦੇ ਨੇ ਕਿ ਆਪਸੀ ਫੈਸਲਾ ਕਰ ਲਓ, ਇਹਦੇ ਨਾਲ ਜਿਹੜਾ ਹੈ ਤੁਹਾਡਾ ਵੀ ਫਾਇਦਾ ਹੁੰਦਾ ਹੈ, ਸਮਾਜ ਦਾ ਵੀ ਵਿਖਰੇਵਾਂ ਨਹੀਂ ਹੁੰਦਾ, ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ, ਪੈਸੇ ਦੀ ਬਚਤ ਹੁੰਦੀ ਹੈ, ਸਮੇਂ ਦੀ ਬਚਤ ਹੁੰਦੀ ਹੈ, ਅਦਾਲਤਾਂ ਦੇ ਸਮੇਂ ਦੀ ਵੀ ਬਚਤ ਹੁੰਦੀ ਹੈ। ਸੋ ਉਸ ਨੂੰ ਮੁੱਖ ਰੱਖਦੇ ਹੋਏ ਇਹ ਨੈਸ਼ਨਲ ਲੋਕ ਅਦਾਲਤ ਲਾਈ ਜਾਂਦੀ ਹੈ, ਜਿਸ ਦੇ ਵਿੱਚ ਹਜ਼ਾਰਾਂ ਹੀ ਕੇਸਾਂ ਦਾ ਫੈਸਲਾ ਹੁੰਦਾ ਹੈ। ਸੋ ਮੈਂ ਤਮਾਮ ਲੋਕਾਂ ਨੂੰ, ਜਿਨ੍ਹਾਂ ਦੇ ਵੀ ਕੇਸ ਕਿਸੇ ਵੀ ਅਦਾਲਤ ਦੇ ਵਿੱਚ ਚੱਲ ਰਹੇ ਨੇ, ਚਾਹੇ ਉਹ ਬੈਂਕ ਲੋਨਾਂ ਦੇ ਹੋਣ, ਚਾਹੇ ਕਿਸੇ ਵੀ ਝਗੜੇ, ਮਾਮੂਲੀ ਝਗੜੇ ਜਿਹੜੇ ਅਦਾਲਤਾਂ ਦੇ ਵਿੱਚ ਫੈਸਲਾ ਕਰਨ ਯੋਗ ਨੇ, ਉਹਨਾਂ ਦੇ ਚੱਲ ਰਹੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਣੇ ਵਕੀਲ ਸਾਹਿਬਾਨ ਨਾਲ ਸਲਾਹ ਕਰਕੇ ਲੋਕ ਅਦਾਲਤਾਂ ਦੇ ਵਿੱਚ ਉਹ ਕੇਸ ਲੈ ਕੇ ਆਉਣ ਔਰ ਆਪਸੀ ਬੈਠ ਕੇ ਫੈਸਲਾ ਕਰਨ।